ਜਿਹੜਾ ਅੰਦੋਲਨ ਦੁਬਾਰਾ ਵਿੱਢਣ ਦੀ ਨੌਬਤ ਆ ਗਈ ਹੈ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਤੇ ਪੰਜਾਬੀਆਂ ਦੇ ਉੱਤੇ ਹਰਿਆਣੇ ਦੇ ਬਾਰਡਰ ਤੇ, ਜਿਹਨੂੰ ਸ਼ੰਭੂ ਦਾ ਬਾਰਡਰ ਕਹਿੰਦੇ ਆ, ਉੱਥੇ ਦੇਖੋ ਕੀ ਹਾਲਾਤ ਹੋ ਰਹੇ ਨੇ, ਹੱਥ ਗੋਲੇ ਸੁੱਟੇ ਜਾ ਰਹੇ ਨੇ। ਇਸ ਟਾਈਮ ਸਥਿਤੀ ਐ ਲੱਗਦੀ ਹੈ ਜਿਵੇਂ ਵੀ ਪੰਜਾਬ ਭਾਰਤ ਦਾ ਹਿੱਸਾ ਹੀ ਹੈ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਮਕਬੂਲ ਜੀ, ਇਹ ਸ਼ੰਭੂ ਬਾਰਡਰ ਨਾ ਇਹਨੂੰ ਕਹੋ, ਇਹਨੂੰ ਹਿੰਦ ਪੰਜਾਬ ਦਾ ਬਾਰਡਰ ਕਹੋ।
ਜੀ।
ਅੱਜ ਹਿੰਦ ਪੰਜਾਬ ਦਾ ਬਾਰਡਰ ਸ਼ੰਭੂ ਬਾਰਡਰ ਪੰਜਾਬ ਬਣਿਆ ਹੋਇਆ।
ਹੂੰ।
ਦੂਜੇ ਪਾਸੇ ਮਕਾਮੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਦੀ ਸਰਕਾਰ ਨੇ ਉੱਥੇ ਇਸ ਤਰ੍ਹਾਂ ਤੋਪਾਂ ਪਾਣੀ ਦੀਆਂ ਅਤੇ ਖੰਭੇ ਗੱਡ ਗੱਡ ਕੇ, ਪੱਥਰ ਗੇਰ ਗੇਰ ਕੇ, ਹਰ ਤਰ੍ਹਾਂ ਦੇ ਡਰਾਵੇ ਦੇ ਕੇ ਉੱਥੇ ਏਦਾਂ ਉਠਾ ਰੱਖਿਆ ਜਿੱਦਾਂ ਕਿ ਪਾਕਿਸਤਾਨ ਦੇ ਉੱਤੇ ਅਟੈਕ ਕਰਕੇ ਪਾਕਿਸਤਾਨ ਨੂੰ ਆਪਣੇ ਕਾਬੂ 'ਚ ਕਰਨਾ ਹੋਵੇ।
ਹੂੰ। ਜੀ।
ਪਰ ਇਹ ਭੁੱਲ ਗਏ ਨੇ ਕਿ ਉਹ ਪੰਜਾਬ ਹੈ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਤਾਨਵੇਂ ਪਰਸੈਂਟ ਕੁਰਬਾਨੀ ਕਰਕੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ, ਘਰ-ਬਾਰ ਕੁਰਕ ਕਰਾਏ, ਜਾਇਦਾਦਾਂ ਕੁਰਕ ਕਰਾਈਆਂ, ਆਪਣੇ ਪਰਿਵਾਰਾਂ ਨਾਲੋਂ ਵਿਛੜ ਕੇ ਹਿੰਦੁਸਤਾਨ ਦੇ ਵਿੱਚ ਆਉਣਾ ਮਨਜ਼ੂਰ ਕੀਤਾ, ਪਾਕਿਸਤਾਨ 'ਚ ਨਹੀਂ ਰਹੇ।
ਹੂੰ। ਜੀ।
ਅੱਜ ਉਹਨਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਖਾਸ ਕਰਕੇ ਕਿਸਾਨਾਂ ਦੇ ਪੰਜਾਬੀਆਂ ਨਾਲ, ਕਿਸਾਨਾਂ ਨਾਲ। ਜਦੋਂ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਸੀ, ਉਹ ਕਾਨੂੰਨਾਂ ਦਾ ਮਤਲਬ ਇਹ ਸੀ ਕਿ ਜਿੰਨੀ ਖੇਤੀਬਾੜੀ ਹੈ ਸਾਰੇ ਅੰਬਾਨੀਆਂ ਅਡਾਨੀਆਂ ਦੀ ਝੋਲੀ 'ਚ ਪਾਈ ਜਾਵੇ, ਕਿਸਾਨਾਂ ਨੂੰ ਵਿਹਲਾ ਕੀਤਾ ਜਾਵੇ।
ਜੀ। ਹੂੰ। ਸ਼ੰਭੂ ਤੋਂ ਲੈ ਕੇ ਸਿੰਘੂ ਬਾਰਡਰ ਤੇ ਮੋਰਚੇ ਕਰਤੇ, ਪਰ ਹੁਣ ਇਹ ਬਿਲਕੁਲ ਸਾਰਿਆਂ ਨੂੰ ਪਤਾ ਖਾਨਪੁਰ ਸਾਹਿਬ, ਪ੍ਰੀਤਮ ਜੀ, ਮੈਂ ਜੋ ਹੁਣ ਮੇਨ ਗੱਲ ਕਰਨ ਲੱਗਿਆ ਉਹਦਾ ਮੈਨੂੰ ਜਵਾਬ ਚਾਹੀਦਾ, ਪੰਜਾਬੀਆਂ ਨੂੰ ਜਵਾਬ ਚਾਹੀਦਾ। ਉਸ ਟਾਈਮ ਤੇ ਦੀਪ ਸਿੱਧੂ ਨੇ ਅਗਵਾਈ ਕੀਤੀ, ਅੱਜ ਦੀਪ ਸਿੱਧੂ ਇਸ ਦੁਨੀਆ 'ਚ ਨਹੀਂ ਰਿਹਾ। ਲੱਖੇ ਸਿਧਾਣੇ ਨੇ ਅਗਵਾਈ ਕੀਤੀ, ਉਹ ਉੱਥੇ ਮੋਰਚੇ ਤੇ ਨਹੀਂ ਦਿਖਿਆ। ਉੱਥੇ ਜਦੋਂ ਮੋਰਚੇ ਤੇ ਸਾਰੇ ਪਹੁੰਚ ਗਏ, ਉੱਥੇ ਇੱਕ ਐਸਕੇਐਮ ਬਣਿਆ, ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਰਾਜੇਵਾਲ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ, ਹਰਮੀਤ ਸਿੰਘ ਕਾਦੀਆਂ ਸੀਗੇ, ਮਨਜੀਤ ਰਾਏ ਸੀਗੇ, ਸਭ ਤੋਂ ਵੱਡੀ ਜਥੇਬੰਦੀ ਜਿਹਨੂੰ ਕਹਿੰਦੇ ਨੇ ਉਗਰਾਹਾਂ ਜਥੇਬੰਦੀ, ਉਗਰਾਹਾਂ ਸਾਹਿਬ ਸੀਗੇ ਤੇ ਡੱਲੇਵਾਲ, ਲੱਖਾ ਸਿਧਾਣਾ, ਰਕੇਸ਼ ਟਿਕੈਤ, ਜਿਹਦੇ ਹੰਝੂਆਂ ਨਾਲ ਦੁਬਾਰਾ ਅੰਦੋਲਨ ਖੜਾ ਹੋਇਆ ਸੀ। ਤੇ ਅੱਜ ਕਿੱਥੇ ਗਏ ਉਹ? ਅੱਜ ਕੋਈ ਚਿਹਰਾ ਉੱਥੇ ਦਿਖਦਾ ਨਹੀਂ, ਸਿਰਫ ਇੱਕ ਬੰਦਾ ਪੰਧੇਰ ਹੈ ਜਿਹਦੀ ਅਗਵਾਈ 'ਚ ਇੰਨੇ ਲੋਕ ਪਹੁੰਚ ਗਏ। ਜੇ ਸਾਰੇ ਇਕੱਠੇ ਹੋ ਕੇ ਇਹ ਚੱਲਦੇ ਤਾਂ ਕੀ ਸਰਕਾਰ ਦੀ ਤਾਕਤ ਇਹਨਾਂ ਨੂੰ ਕੋਈ ਰੋਕ ਲੈਂਦਾ? ਤੇ ਨਾ ਹੀ ਜੇ ਆਪਾਂ ਗੱਲ ਕਰੀਏ ਹਰਿਆਣੇ ਦਾ ਮੁਖੀ, ਹਰਿਆਣੇ ਦੀ ਜਥੇਬੰਦੀ ਦਾ ਮੇਨ ਜਿਹੜਾ ਧੁਰਾ ਹੈ ਚੜੂਨੀ, ਉਹ ਕੋਈ ਵੀ ਨਜ਼ਰ ਨਹੀਂ ਆਉਂਦਾ। ਕੀ ਕਾਰਨ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਜਾਂ ਫਿਰ ਉਹ ਜਿਹੜੀ ਕਹਾਵਤ ਹੈ, ਉਹ ਡੰਡੇ ਜਿਹੜੀ ਬਾਂਦਰੀ ਰਿੱਛਾਂ ਦੀ ਕਹਾਵਤ ਹੈ, ਸਾਰੇ ਜਾਣਦੇ ਆ, ਉਹ ਤਾਂ ਨਹੀਂ ਕਿਤੇ ਹੋ ਰਹੀ?
ਮਕਬੂਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ।
ਹੂੰ
ਉਹ ਮੋਰਚਾ ਲੱਗਿਆ ਉਦੋਂ ਤਕਰੀਬਨ ਇਕਵੰਜਾ ਜਥੇਬੰਦੀਆਂ, ਅਲੱਗ-ਅਲੱਗ ਜਥੇਬੰਦੀਆਂ ਇੱਕ ਹੋ ਕੇ ਇਹਨਾਂ ਨੇ ਇਹ ਮੋਰਚੇ ਦੀ ਅਗਵਾਈ ਕੀਤੀ।
ਜੀ, ਹਾਂ
ਅਗਵਾਈ ਕਰਕੇ ਤੇਰਾਂ ਮਹੀਨੇ ਉੱਥੇ ਮੋਰਚਾ ਚੱਲਿਆ।
ਜੀ,
ਉਹਦੇ ਵਿੱਚੋਂ ਤਕਰੀਬਨ ਸਰਕਾਰ ਨੇ ਪਾਲਿਸੀ ਕੀ ਕੀਤੀ, ਇਹਨਾਂ ਨੂੰ ਲੱਲੀ ਪੰਪ ਦੇਣੇ ਸ਼ੁਰੂ ਕਰੋ, ਤੈਨੂੰ ਮੁੱਖ ਮੰਤਰੀ ਬਣਾ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਇਹ ਕਰ ਦਾਂਗੇ।
ਹੂੰ ਹੂੰ
ਇਹ ਲੀਡਰ ਜਦੋਂ ਮੋਰਚਾ ਲੱਗਿਆ ਉਸ ਟਾਈਮ ਟੁੱਟੀਆਂ ਹੋਈਆਂ ਮਰੂਤੀਆਂ 'ਚ ਗਏ, ਟੁੱਟੀਆਂ ਹੋਈਆਂ ਜੀਪਾਂ 'ਚ ਗਏ ਤੇ ਕੱਪੜੇ ਵੀ ਫਟੇ ਹੋਏ ਪਾ ਕੇ ਗਏ।
ਹੂੰ ਹਾਂ ਹੂੰ
ਲੇਕਿਨ ਤੇਰਾਂ ਮਹੀਨੇ ਦੇ ਵਿੱਚ ਇਸ ਮੋਰਚੇ ਦੇ ਵਿੱਚ ਉਹਨਾਂ ਨੇ ਕੀ ਕੀ ਖੱਟਿਆ, ਇਹ ਕਿਸੇ ਤੋਂ ਲੁਕਿਆ ਨਹੀਂ।
ਹੂੰ
ਇਹ ਲੋਕਾਂ 'ਚ ਆਮ ਗੱਲ ਹੋਈ, ਜਦੋਂ ਉਹ ਲੋਕ ਨੰਗੇ ਹੋਣ ਲੱਗੇ, ਉਹ ਲੋਕਾਂ ਦੀ ਜਿਹੜੀ ਸੀ ਮੇਨ ਧੁਰੇ ਤੋਂ ਦੂਰ ਹੋ ਗਏ, ਅੱਜ ਉਹ ਪਿੱਛੇ ਨੇ।
ਹੂੰ ਹੂੰ
ਅੱਜ ਨਵੇਂ ਅੱਜ ਨਵੇਂ ਚਿਹਰੇ ਜਿਹੜੇ ਪੰਥਕ ਦਰਦੀ ਨੇ, ਕਿਸਾਨ ਦਰਦੀ ਨੇ ਜਾਂ ਕਿਸਾਨੀ ਸਮਝਦੇ ਨੇ, ਉਹ ਲੋਕ ਅੱਗੇ ਆਏ ਨੇ।
ਹੂੰ ਹੂੰ ਹੂੰ
ਜਿਹਦੇ ਵਿੱਚ ਤੁਸੀਂ ਪੰਧੇਰ ਦੀ ਗੱਲ ਕੀਤੀ ਹੈ, ਪੰਧੇਰ ਦੇ ਇੱਕ ਬੰਦੇ ਦੇ ਸੰਦੇਸ਼ੇ ਦੇ ਉੱਤੇ ਇੰਨੇ ਲੋਕ ਇਕੱਠੇ ਹੋ ਗਏ।
ਹੂੰ
ਜੇ ਇਹ ਸਾਰੇ ਇਕੱਠੇ ਹੋਣ ਹੁੰਦੇ, ਅੱਜ ਉਹਦੀ ਦਿਸ਼ਾ ਤੇ ਦਸ਼ਾ ਹੋਰ ਹੀ ਹੁੰਦੀ।
ਹੂੰ ਹੂੰ
ਜਿਵੇਂ ਤੁਸੀਂ ਕਿਹਾ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਉਹ ਗੱਲ ਅੱਜ ਡੰਡੇ ਖਾਣ ਵਾਸਤੇ ਸਾਡੇ ਭੋਲੇ ਭਾਲੇ ਕਿਸਾਨ ਉੱਥੇ ਲੜ ਰਹੇ ਨੇ ਜ਼ਿੰਦਗੀ ਦੀ ਲੜਾਈ।
ਡੰਡੇ ਖਾਣ ਨੂੰ ਰਿੱਛ। ਹੂੰ ਹਾਂ ਹੂੰ
ਮੈਂ ਦੇਖ ਰਿਹਾ, ਉੱਥੇ ਆ ਕੇ ਵੀ ਦੇਖਿਆ ਕਿ ਇਸ ਤਰ੍ਹਾਂ ਉੱਥੇ ਹਰਿਆਣੇ ਨੇ ਆਪਣੀ ਪੁਲਿਸ ਫੋਰਸਾਂ ਤੇ ਫੌਜਾਂ ਬੁਲਾ ਰੱਖੀਆਂ ਨੇ, ਜਿਵੇਂ ਕਿ ਇਹ ਜੰਗ ਜਿੱਤ ਕੇ ਅਸੀਂ ਇਹ ਜਿਹੜਾ ਪੰਜਾਬ ਨਹੀਂ, ਇਹ ਪਾਕਿਸਤਾਨ ਇਹਦੇ ਉੱਤੇ ਕਬਜ਼ਾ ਕਰਨਾ ਹੈ, ਇਹਨੂੰ ਅੱਗੇ ਨਹੀਂ ਵਧਣ ਦੇਣਾ ਹੈਗਾ।
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਜੇ ਅੱਜ ਆਪਾਂ ਕਰੀਏ ਤਾਂ ਤੋਂ ਸਥਿਤੀ ਪੰਜਾਬ ਦੀ ਇਸ ਟਾਈਮ ਜੋ ਸਥਿਤੀ ਇਸ ਟਾਈਮ ਪੰਜਾਬ 'ਚ ਬਣੀ ਹੋਈ ਆ, ਸਾਰੇ ਤੁਸੀਂ ਭਲੀ ਭਾਂਤੀ ਜਾਣੂ। ਪਹਿਲਾਂ ਕਿਸਾਨ ਅੰਦੋਲਨ ਦੋ ਸਾਲ ਪਹਿਲਾਂ ਜਦੋਂ ਸਮਾਪਤ ਹੋਇਆ, ਅਸੀਂ ਸੋਚਿਆ ਵੀ ਅਸੀਂ ਬਹੁਤ ਕੁਝ ਖੱਟ ਕੇ ਦਿੱਲੀ ਤੋਂ ਘਰ ਨੂੰ ਆ ਰਹੇ ਹਾਂ, ਕਾਲੇ ਕਾਨੂੰਨ ਵਾਪਸ ਹੋ ਗਏ, ਐਮਐਸਪੀ ਬਣੂਗੀ, ਸਾਰਾ ਕੁਝ ਹੋਊਗਾ। ਸਾਡੇ ਸਾਢੇ ਸੱਤ ਸੌ ਕਿਸਾਨ ਜਿਹੜੇ ਸ਼ਹੀਦ ਹੋਏ ਉਹ ਸਮੇਂ ਦੇ ਵਿੱਚ ਜੋ ਅਸੀਂ ਕੀਤਾ ਉਹਦਾ ਸਾਰਾ ਕੁਝ ਮੁਆਵਜ਼ਾ ਤੱਕ ਸਾਨੂੰ ਮਿਲੂਗਾ, ਪਰ ਹੋਇਆ ਕੁਝ ਵੀ ਨਹੀਂ, ਹੋਇਆ ਉਸਦੇ ਉਲਟ। ਅੱਜ ਨੌਬਤ ਇਹ ਆ ਗਈ ਹੈ, ਕਿਸਾਨ ਅੰਦੋਲਨ ਹੁਣ ਜੋ ਚੈਨਲਾਂ ਤੇ ਦੇਖਦੇ ਹੋ ਪਾਰਟ ਟੂ ਲਿਖ ਕੇ ਲਿਖ ਰਹੇ ਆ, ਤੇ ਸਾਨੂੰ ਵਾਪਸ ਉਹੀ ਸਥਿਤੀ 'ਚ ਜਾਣਾ ਪੈ ਰਿਹਾ। ਕੌਣ ਜ਼ਿੰਮੇਵਾਰ ਇਹਦਾ? ਉਹ ਸਮੇਂ ਦੇ ਵਿੱਚ ਸਾਡੇ ਲੀਡਰ ਜਿਹੜੇ ਰਾਜੇਵਾਲ ਸਾਹਿਬ, ਕਾਦੀਆਂ, ਮੇਰੇ ਕੋਲ ਲਿਖਿਆ ਸਭ ਦੇ ਨਾਮ, ਮਨਜੀਤ ਰਾਏ ਉਗਰਾਹਾਂ ਸਭ ਤੋਂ ਵੱਡੀ ਜਿਹੜੀ ਜਥੇਬੰਦੀ ਹੈ, ਡੱਲੇਵਾਲ, ਲੱਖਾ ਸਿਧਾਣਾ, ਰਕੇਸ਼ ਟਿਕੈਤ, ਚੰਦੂਨੀ, ਅੱਜ ਇਹ ਕੋਈ ਵੀ ਨਜ਼ਰ ਨਹੀਂ ਆ ਰਿਹਾ। ਉਹ ਸਮੇਂ ਦੇ ਵਿੱਚ ਜੇ ਕੁਝ ਸਮਾਂ ਹੋਰ ਅਸੀਂ ਸਬਰ ਕਰਦੇ ਕਿ ਸਾਰਾ ਕੁਝ ਅਸੀਂ ਖੱਟ ਕੇ ਆ ਸਕਦੇ ਸੀ ਜੋ ਸਾਨੂੰ ਸਾਡੀਆਂ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਅੱਜ ਦੁਬਾਰਾ ਤੋਂ ਸੰਘਰਸ਼ ਵਿੱਢਿਆ। ਜੋ ਹਾਲਾਤ ਨੇ ਸ਼ੰਭੂ ਬਾਰਡਰ ਦੇ ਉੱਤੇ ਆਪਾਂ ਸਾਰੇ ਜਾਣਦੇ ਹਾਂ। ਸਾਡੀ ਸਰਜ਼ਮੀਂ ਪੰਜਾਬ ਦੇ ਉੱਤੇ ਸਾਡਾ ਗਵਾਂਢੀ ਸੂਬਾ ਸਾਡੇ ਨਾਲ ਕੀ ਕੁਝ ਕਰ ਰਿਹਾ, ਸਾਡੇ ਨੌਜਵਾਨ, ਸਾਡੇ ਕਿਸਾਨ ਉੱਥੇ ਕਿੰਨੇ ਫੱਟੜ ਹੋ ਗਏ ਨੇ ਸਿਰਫ ਥੋੜੇ ਸਮੇਂ ਦੇ ਵਿੱਚ ਹੀ। ਅੱਗੇ ਕਿੱਦਾਂ ਦੇ ਹਾਲਾਤ ਬਣਨਗੇ ਹਲੇ ਕੁਝ ਨਹੀਂ ਪਤਾ। ਸਾਡੀ ਸਰਕਾਰ ਸਾਡੇ ਲਈ ਕੁਝ ਕਰ ਰਹੀ ਹੈ ਜਾਂ ਨਹੀਂ, ਜਾਂ ਪਿਛਲੀ ਸਰਕਾਰ ਨੇ ਕੁਝ ਸਾਡੇ ਲਈ ਕੀਤਾ ਸੀ ਉਹ ਸਮੇਂ ਦੇ ਵਿੱਚ, ਸਾਰੀਆਂ ਗੱਲਾਂ ਨੂੰ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਸਮਾਜ ਸੇਵੀ ਤੇ ਇੱਕ ਐਸੇ ਪਰਿਵਾਰ ਨਾਲ ਜੋ ਆਜ਼ਾਦੀ ਘੁਲਾਟੀਆ ਫੈਮਿਲੀ ਹੈ, ਉਸ ਪਰਿਵਾਰ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਪ੍ਰੀਤਮ ਸਿੰਘ ਖਾਨਪੁਰ, ਸਾਡੇ ਨਾਲ ਗੱਲਬਾਤ ਕਰਨਗੇ। ਸਭ ਤੋਂ ਪਹਿਲਾਂ ਸਵਾਗਤ ਹੈ ਖਾਨਪੁਰ ਸਾਹਿਬ।
ਮੋਹਨ ਮਕਬੂਲ ਜੀ, ਮੇਰੇ ਵੱਲੋਂ ਸ਼ਬਦਾਂ ਦੀ ਤਾਕਤ ਮੀਡੀਆ ਅਤੇ ਸਮੁੱਚੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਜੋ ਬਣੇ ਹੋਏ ਨੇ ਖਾਨਪੁਰ ਸਾਹਿਬ ਸਾਰੇ ਆਪਾਂ ਜਾਣਦੇ ਹਾਂ। ਜਿਹੜਾ ਅੰਦੋਲਨ ਦੁਬਾਰਾ ਵਿੱਢਣ ਦੀ ਨੌਬਤ ਆ ਗਈ ਹੈ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਤੇ ਪੰਜਾਬੀਆਂ ਦੇ ਉੱਤੇ, ਹਰਿਆਣੇ ਦੇ ਬਾਰਡਰ ਤੇ, ਜਿਹਨੂੰ ਸ਼ੰਭੂ ਦਾ ਬਾਰਡਰ ਕਹਿੰਦੇ ਆ, ਉੱਥੇ ਦੇਖੋ ਕੀ ਹਾਲਾਤ ਹੋ ਰਹੇ ਨੇ, ਹੱਥ ਗੋਲੇ ਸੁੱਟੇ ਜਾ ਰਹੇ ਨੇ। ਇਸ ਟਾਈਮ ਸਥਿਤੀ ਐ ਲੱਗਦੀ ਹੈ ਜਿਵੇਂ ਵੀ ਪੰਜਾਬ ਭਾਰਤ ਦਾ ਹਿੱਸਾ ਹੀ ਹੈ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਮਕਬੂਲ ਜੀ, ਇਹ ਸ਼ੰਭੂ ਬਾਰਡਰ ਨਾ ਇਹਨੂੰ ਕਹੋ, ਇਹਨੂੰ ਹਿੰਦ ਪੰਜਾਬ ਦਾ ਬਾਰਡਰ ਕਹੋ।
ਜੀ।
ਅੱਜ ਹਿੰਦ ਪੰਜਾਬ ਦਾ ਬਾਰਡਰ ਸ਼ੰਭੂ ਬਾਰਡਰ ਪੰਜਾਬ ਬਣਿਆ ਹੋਇਆ।
ਹੂੰ
ਦੂਜੇ ਪਾਸੇ ਮਕਾਮੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਦੀ ਸਰਕਾਰ ਨੇ ਉੱਥੇ ਇਸ ਤਰ੍ਹਾਂ ਤੋਪਾਂ ਪਾਣੀ ਦੀਆਂ ਅਤੇ ਖੰਭੇ ਗੱਡ ਗੱਡ ਕੇ, ਪੱਥਰ ਗੇਰ ਗੇਰ ਕੇ, ਹਰ ਤਰ੍ਹਾਂ ਦੇ ਡਰਾਬੇ ਦੇ ਕੇ ਉੱਥੇ ਏਦਾਂ ਬਣਾ ਰੱਖਿਆ ਜਿੱਦਾਂ ਕਿ ਪਾਕਿਸਤਾਨ ਦੇ ਉੱਤੇ ਅਟੈਕ ਕਰਕੇ ਪਾਕਿਸਤਾਨ ਨੂੰ ਆਪਣੇ ਕਾਬੂ 'ਚ ਕਰਨਾ ਹੋਵੇ।
ਹੂੰ ਜੀ।
ਪਰ ਇਹ ਭੁੱਲ ਗਏ ਨੇ, ਇਹ ਉਹ ਪੰਜਾਬ ਹੈ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਤਾਨਵੇਂ ਪਰਸੈਂਟ ਕੁਰਬਾਨੀ ਕਰਕੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ, ਘਰ-ਬਾਰ ਕੁਰਕ ਕਰਾਏ, ਜਾਇਦਾਦਾਂ ਕੁਰਕ ਕਰਾਈਆਂ, ਆਪਣੇ ਪਰਿਵਾਰਾਂ ਨਾਲੋਂ ਵਿਛੜ ਕੇ ਹਿੰਦੁਸਤਾਨ ਦੇ ਵਿੱਚ ਆਉਣਾ ਮਨਜ਼ੂਰ ਕੀਤਾ, ਪਾਕਿਸਤਾਨ 'ਚ ਨਹੀਂ ਰਹੇ।
ਹੂੰ ਜੀ।
ਅੱਜ ਉਹਨਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਖਾਸ ਕਰਕੇ ਕਿਸਾਨਾਂ ਦੇ ਪੰਜਾਬੀਆਂ ਨਾਲ, ਕਿਸਾਨਾਂ ਨਾਲ, ਚਾਹੇ ਉਹ ਕਿਸਾਨ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ ਦੇ ਨੇ।
ਹੂੰ ਹੂੰ
ਅੱਜ ਤੋਂ ਦੋ ਸਾਲ ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਕਿਸਾਨਾਂ ਨੇ ਅੰਦੋਲਨ ਵਿੱਢਿਆ ਸੀ, ਜਦੋਂ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਸੀ, ਉਹ ਕਾਨੂੰਨਾਂ ਦਾ ਮਤਲਬ ਇਹ ਸੀ ਕਿ ਜਿੰਨੀ ਖੇਤੀਬਾੜੀ ਹੈ ਸਾਰੇ ਅੰਬਾਨੀਆਂ ਅਡਾਨੀਆਂ ਦੀ ਝੋਲੀ 'ਚ ਪਾਈ ਜਾਵੇ, ਕਿਸਾਨਾਂ ਨੂੰ ਵਿਹਲਾ ਕੀਤਾ ਜਾਵੇ।
ਜੀ, ਹੂੰ
ਕਿਸਾਨਾਂ ਨੇ ਉਹਦੇ ਅਗੇਂਸਟ ਇਸ ਮੋਰਚਾ ਵਿੱਢਿਆ, ਜਿਹਦੀ ਸ਼ੁਰੂਆਤ ਵੀ ਇਹ ਸ਼ੰਭੂ ਤੋਂ ਹੀ ਹੋਈ ਸੀ, ਕਿਉਂਕਿ ਉਸ ਟਾਈਮ ਵੀ ਸ਼ੰਭੂ ਦੇ ਵਿੱਚ ਹਰਿਆਣਾ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾ ਕੇ, ਵੱਡੇ ਵੱਡੇ ਕਿੱਲ ਸੜਕਾਂ ਤੇ ਲਾ ਕੇ, ਬਰੋਕਾਂ ਲਾ ਕੇ, ਪਾਣੀ ਦੀਆਂ ਤੋਪਾਂ ਲਾ ਕੇ, ਪਰ ਉਸ ਟਾਈਮ ਨੌਜਵਾਨ ਜੋ ਸ਼ਹੀਦ ਹੋ ਗਿਆ ਸਿੱਧੂ ਵਰਗੇ, ਦੀਪ ਸਿੱਧੂ ਵਰਗਿਆਂ ਨੇ, ਲੱਖੇ ਸਿਧਾਣੇ ਵਰਗਿਆਂ ਨੇ ਅੱਗੇ ਹੋ ਕੇ ਉਹ ਮੋਰਚੇ ਦੀ ਅਗਵਾਈ ਕਰਕੇ ਇਸ ਮੋਰਚੇ ਨੂੰ ਸ਼ੰਭੂ ਤੋਂ ਪੱਟ ਕੇ ਦਿੱਲੀ ਤੱਕ ਲੈ ਗਏ।
ਜੀ, ਹੂੰ ਹੂੰ ਹਾਂ, ਸ਼ੰਭੂ ਤੋਂ ਲੈ ਕੇ ਸਿੰਘੂ ਬਾਰਡਰ ਤੇ ਮੋਰਚੇ ਕੱਢਤੇ। ਪਰ ਹੁਣ ਇਹ ਬਿਲਕੁਲ ਸਾਰਿਆਂ ਨੂੰ ਪਤਾ ਖਾਨਪੁਰ ਸਾਹਿਬ, ਪ੍ਰੀਤਮ ਜੀ, ਮੈਂ ਜੋ ਹੁਣ ਮੇਨ ਗੱਲ ਕਰਨ ਲੱਗਿਆ ਉਹਦਾ ਮੈਨੂੰ ਜਵਾਬ ਚਾਹੀਦਾ ਹੈ, ਪੰਜਾਬੀਆਂ ਨੂੰ ਜਵਾਬ ਚਾਹੀਦਾ ਹੈ। ਉਸ ਟਾਈਮ ਤੇ ਦੀਪ ਸਿੱਧੂ ਨੇ ਅਗਵਾਈ ਕੀਤੀ, ਅੱਜ ਦੀਪ ਸਿੱਧੂ ਇਸ ਦੁਨੀਆ 'ਚ ਨਹੀਂ ਰਿਹਾ। ਲੱਖੇ ਸਿਧਾਣੇ ਨੇ ਅਗਵਾਈ ਕੀਤੀ, ਉਹ ਉੱਥੇ ਮੋਰਚੇ ਤੇ ਨਹੀਂ ਦਿਖਿਆ। ਉੱਥੇ ਜਦੋਂ ਮੋਰਚੇ ਤੇ ਸਾਰੇ ਪਹੁੰਚ ਗਏ, ਉੱਥੇ ਇੱਕ ਐਸਕੇਐਮ ਬਣਿਆ, ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਰਾਜੇਵਾਲ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ, ਹਰਮੀਤ ਸਿੰਘ ਕਾਦੀਆਂ ਸੀਗੇ, ਮਨਜੀਤ ਰਾਏ ਸੀਗੇ, ਸਭ ਤੋਂ ਵੱਡੀ ਜਥੇਬੰਦੀ ਜਿਹਨੂੰ ਕਹਿੰਦੇ ਨੇ ਉਗਰਾਹਾਂ ਜਥੇਬੰਦੀ, ਉਗਰਾਹਾਂ ਸਾਹਿਬ ਸੀਗੇ, ਤੇ ਡੱਲੇਵਾਲ, ਲੱਖਾ ਸਿਧਾਣਾ, ਰਕੇਸ਼ ਟਿਕੈਤ, ਜਿਹਦੇ ਹੰਝੂਆਂ ਨਾਲ ਦੁਬਾਰਾ ਅੰਦੋਲਨ ਖੜਾ ਹੋਇਆ ਸੀ। ਤੇ ਅੱਜ ਕਿੱਥੇ ਗਏ ਉਹ? ਅੱਜ ਕੋਈ ਚਿਹਰਾ ਉੱਥੇ ਦਿਖਦਾ ਨਹੀਂ, ਸਿਰਫ ਇੱਕ ਬੰਦਾ ਪੰਧੇਰ ਹੈ ਜਿਹਦੀ ਅਗਵਾਈ 'ਚ ਇੰਨੇ ਲੋਕ ਪਹੁੰਚ ਗਏ। ਜੇ ਸਾਰੇ ਇਕੱਠੇ ਹੋ ਕੇ ਇਹ ਚੱਲਦੇ ਤਾਂ ਕੀ ਸਰਕਾਰ ਦੀ ਤਾਕਤ ਇਹਨਾਂ ਨੂੰ ਕੋਈ ਰੋਕ ਲੈਂਦਾ? ਤੇ ਨਾ ਹੀ ਜੇ ਆਪਾਂ ਗੱਲ ਕਰੀਏ ਹਰਿਆਣੇ ਦਾ ਮੁਖੀ, ਹਰਿਆਣੇ ਦੀ ਜਥੇਬੰਦੀ ਦਾ ਮੇਨ ਜਿਹੜਾ ਧੁਰਾ ਹੈ ਚੰਡੂਨੀ, ਉਹ ਕੋਈ ਵੀ ਨਜ਼ਰ ਨਹੀਂ ਆਉਂਦਾ। ਕੀ ਕਾਰਨ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਜਾਂ ਫਿਰ ਉਹ ਜਿਹੜੀ ਕਹਾਵਤ ਹੈ, ਉਹ ਡੰਡੇ ਜਿਹੜੀ ਬਾਂਦਰੀ ਰਿੱਛਾਂ ਵਾਲੀ ਕਹਾਵਤ ਹੈ, ਸਾਰੇ ਜਾਣਦੇ ਆ, ਉਹ ਤਾਂ ਨਹੀਂ ਕਿਤੇ ਹੋ ਰਹੀ?
ਮਕਬੂਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਉਹ ਮੋਰਚਾ ਲੱਗਿਆ ਉਦੋਂ ਤਕਰੀਬਨ ਇਕਵੰਜਾ ਜਥੇਬੰਦੀਆਂ, ਅਲੱਗ-ਅਲੱਗ ਜਥੇਬੰਦੀਆਂ ਇੱਕ ਹੋ ਕੇ ਇਹਨਾਂ ਨੇ ਇਹ ਮੋਰਚੇ ਦੀ ਅਗਵਾਈ ਕੀਤੀ, ਅਗਵਾਈ ਕਰਕੇ ਤੇਰਾਂ ਮਹੀਨੇ ਉੱਥੇ ਮੋਰਚਾ ਚੱਲਿਆ।
ਹੂੰ ਜੀ, ਹਾਂ। ਜੀ।
ਉਹਦੇ ਵਿੱਚੋਂ ਤਕਰੀਬਨ ਸਰਕਾਰ ਨੇ ਪਾਲਿਸੀ ਕੀ ਕੀਤੀ, ਇਹਨਾਂ ਨੂੰ ਲੱਲੀ ਪੰਪ ਦੇਣੇ ਸ਼ੁਰੂ ਕਰੋ, ਤੈਨੂੰ ਮੁੱਖ ਮੰਤਰੀ ਬਣਾ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਇਹ ਕਰ ਦਾਂਗੇ।
ਹੂੰ ਹੂੰ
ਇਹ ਲੀਡਰ ਜਦੋਂ ਮੋਰਚਾ ਲੱਗਿਆ ਉਸ ਟਾਈਮ ਟੁੱਟੀਆਂ ਹੋਈਆਂ ਮਰੂਤੀਆਂ 'ਚ ਗਏ, ਟੁੱਟੀਆਂ ਹੋਈਆਂ ਜੀਪਾਂ 'ਚ ਗਏ ਤੇ ਕੱਪੜੇ ਵੀ ਫਟੇ ਹੋਏ ਪਾ ਕੇ ਗਏ।
ਹੂੰ ਹਾਂ ਹੂੰ
ਲੇਕਿਨ ਤੇਰਾਂ ਮਹੀਨੇ ਦੇ ਵਿੱਚ ਇਸ ਮੋਰਚੇ ਦੇ ਵਿੱਚ ਉਹਨਾਂ ਨੇ ਕੀ ਕੀ ਖੱਟਿਆ ਇਹ ਕਿਸੇ ਤੋਂ ਲੁਕਿਆ ਨਹੀਂ।
ਹੂੰ
ਇਹ ਲੋਕਾਂ 'ਚ ਆਮ ਗੱਲ ਹੋਈ, ਜਦੋਂ ਉਹ ਲੋਕ ਨੰਗੇ ਹੋਣ ਲੱਗੇ, ਉਹ ਲੋਕਾਂ ਦੀ ਜਿਹੜੀ ਸੀ ਮੇਨ ਧੁਰੇ ਤੋਂ ਦੂਰ ਹੋ ਗਏ, ਅੱਜ ਉਹ ਪਿੱਛੇ ਨੇ।
ਹੂੰ ਹੂੰ
ਅੱਜ ਨਵੇਂ ਅੱਜ ਨਵੇਂ ਚਿਹਰੇ ਜਿਹੜੇ ਪੰਥਕ ਦਰਦੀ ਨੇ, ਕਿਸਾਨ ਦਰਦੀ ਨੇ ਜਾਂ ਕਿਸਾਨੀ ਸਮਝਦੇ ਨੇ, ਉਹ ਲੋਕ ਅੱਗੇ ਆਏ ਨੇ।
ਹੂੰ ਹੂੰ ਹੂੰ
ਜਿਹਦੇ ਵਿੱਚ ਤੁਸੀਂ ਪੰਧੇਰ ਦੀ ਗੱਲ ਕੀਤੀ ਹੈ, ਪੰਧੇਰ ਦੇ ਇੱਕ ਬੰਦੇ ਦੇ ਸੰਦੇਸ਼ੇ ਦੇ ਉੱਤੇ ਇੰਨੇ ਲੋਕ ਇਕੱਠੇ ਹੋ ਗਏ।
ਹੂੰ
ਜੇ ਇਹ ਸਾਰੇ ਇਕੱਠੇ ਹੋਣ ਹੁੰਦੇ, ਅੱਜ ਉਹਦੀ ਦਿਸ਼ਾ ਤੇ ਦਸ਼ਾ ਹੋਰ ਹੀ ਹੁੰਦੀ।
ਹੂੰ ਹੂੰ
ਜਿਵੇਂ ਤੁਸੀਂ ਕਿਹਾ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਉਹ ਗੱਲ ਅੱਜ ਡੰਡੇ ਖਾਣ ਵਾਸਤੇ ਸਾਡੇ ਭੋਲੇ ਭਾਲੇ ਕਿਸਾਨ ਉੱਥੇ ਲੜ ਰਹੇ ਨੇ ਜ਼ਿੰਦਗੀ ਦੀ ਲੜਾਈ।
ਡੰਡੇ ਖਾਣ ਨੂੰ ਰਿੱਛ। ਹੂੰ ਹਾਂ ਹੂੰ
ਮੈਂ ਦੇਖ ਰਿਹਾ ਉੱਥੇ ਆ ਕੇ ਵੀ ਦੇਖਿਆ ਕਿ ਇਸ ਤਰ੍ਹਾਂ ਉੱਥੇ ਹਰਿਆਣੇ ਨੇ ਆਪਣੀ ਪੁਲਿਸ ਫੋਰਸਾਂ ਤੇ ਫੌਜਾਂ ਬੁਲਾ ਰੱਖੀਆਂ ਨੇ, ਜਿਵੇਂ ਕਿ ਇਹ ਜੰਗ ਜਿੱਤ ਕੇ ਅਸੀਂ ਇਹ ਜਿਹੜਾ ਪੰਜਾਬ ਨਹੀਂ, ਇਹ ਪਾਕਿਸਤਾਨ ਇਹਦੇ ਉੱਤੇ ਕਬਜ਼ਾ ਕਰਨਾ ਹੈ, ਇਹਨੂੰ ਅੱਗੇ ਨਹੀਂ ਵਧਣ ਦੇਣਾ ਹੈਗਾ।
ਹੂੰ
ਇਸ ਲਈ ਬਹੁਤ ਮੰਦਭਾਗੀ ਗੱਲ ਹੈ। ਦੂਜੀ ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬ ਹਿੰਦੁਸਤਾਨ ਦਾ ਸੂਬਾ ਹੈ, ਔਰ ਸਭ ਤੋਂ ਜਿੱਦਾਂ ਦਾ ਧੜ ਹੈ, ਸਿਰ ਹੈ, ਇਹਦੇ ਨਾਲ ਹੀ ਸਾਰਾ ਹਿੰਦੁਸਤਾਨ ਚੱਲਦਾ ਹੈ।
ਹੂੰ ਹੂੰ
ਇਹ ਹੱਲਾ ਕਿਸੇ ਪਾਸੋਂ ਬੋਲਣਾ, ਉਹ ਪੰਜਾਬ ਤੇ ਬੋਲਣਾ। ਜੇ ਪੰਜਾਬ ਅੜੂਗਾ ਤਾਂ ਹਿੰਦੁਸਤਾਨ ਵੱਧਦਾ, ਜੇ ਪੰਜਾਬ ਨਹੀਂ ਅੜਦਾ ਤਾਂ ਇੱਥੇ ਸਾਰੇ ਹਿੰਦੁਸਤਾਨ ਦੇ ਵਿੱਚ ਵਿਰੋਧੀ ਵੀ ਆਪਾਂ ਕਿਸੇ ਦਾ ਵੀ ਕਹਿ ਸਕਦੇ ਹਾਂ, ਦੁਸ਼ਮਣ ਦਾ ਰਾਜ ਹੋ ਸਕਦਾ। ਲੇਕਿਨ ਇਹ ਲੋਕ ਪੰਜਾਬੀਆਂ ਨੂੰ ਵਰਤਦੇ ਜਾ ਰਹੀਆਂ ਨੇ ਸਰਕਾਰਾਂ, ਚਾਹੇ ਉਹ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਸਰਕਾਰ ਹੋਵੇ।
ਹੂੰ ਹੂੰ ਹੂੰ
ਪਿੱਛੇ ਤੁਸੀਂ ਜ਼ਿਕਰ ਕੀਤਾ ਤੇਰਾਂ ਮਹੀਨੇ ਮੋਰਚਾ ਚੱਲਿਆ, ਆਪਾਂ ਵੀ ਉੱਥੇ ਮੋਰਚੇ 'ਚ ਜਾਂਦੇ ਰਹੇ ਹਾਂ, ਬੈਠੇ ਹਾਂ, ਸਾਰੀ ਕਵਰਿੰਗ ਕੀਤੀ ਹੈ।
ਹੂੰ ਹੂੰ
ਲੇਕਿਨ ਉੱਥੇ ਲਾਸਟ ਦੇ ਵਿੱਚ ਆ ਕੇ ਇਹਨਾਂ ਨੇ ਜੋ ਸਰਕਾਰ ਨੇ ਉਹਦਾ ਪਾਲਿਸੀਆਂ ਖੇਡਦੀ ਹੁੰਦੀ ਹੈ, ਇਹਨਾਂ ਨੇ ਕਿਹਾ ਸੀ ਅਸੀਂ ਤਿੰਨੇ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ। ਇਹ ਮੋਦੀ ਸਾਹਿਬ ਨੇ ਚੌਦਾਂ ਮੀਟਿੰਗਾਂ ਕੀਤੀਆਂ, ਮੀਟਿੰਗਾਂ ਵਿੱਚ ਕੁਝ ਨਹੀਂ ਕਿਹਾ, ਇੱਕ ਚੁੱਪ ਕੇ ਹੀ ਮੇਰਾ ਖਿਆਲ ਉਹ ਗੁਰਪੁਰਬ ਦਾ ਦਿਨ ਸੀ, ਉੱਥੇ ਐਲਾਨ ਕੀਤਾ, बहनों और भाइयों, मैंने किसानों के लिए सोचा था कि बिल इनके फायदे के लिए, पर हम समझा नहीं सके, इसलिए हम उन काले कानूनों को वापस लेते हैं, हमारे से गलती हुई, ਇਹ ਵੀ ਕਿਹਾ।
ਹੂੰ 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 ਹੂੰ
ਤੇ ਨਾਲ ਉਹਨੇ ਕਿਹਾ ਕਿ ਜਿਹੜਾ ਐਮਐਸਪੀ की है उसकी हम गारंटी के लिए एक कमेटी बनाएंगे, उसका भी जल्दी फैसला करेंगे, जो आपकी बाकी मांगे हैं वो भी पूरी करेंगे।
ਹੂੰ ਹੂੰ
ਸਾਡੇ ਲੀਡਰਾਂ ਨੂੰ ਪਤਾ ਨਹੀਂ ਕੀ ਚੋਗਾ ਪਾਇਆ, ਕੀ ਉਹਨਾਂ ਦੇ ਗਲ ਦੇ ਵਿੱਚ ਉਹ ਪਾਇਆ ਕਿ ਉੱਥੇ ਜਿੰਦਾਬਾਦ ਜਿੰਦਾਬਾਦ ਕਰਕੇ ਨਾਰਾ ਛੱਡ ਕੇ ਜਾਣ।
ਹੂੰ
ਅਗਰ ਹੋਰ ਉੱਥੇ ਇਹ ਗਰੰਟੀ ਕਵੇ ਜਦ ਤੱਕ ਸਾਨੂੰ ਲਿਖ ਕੇ ਨਹੀਂ ਦਿੱਤਾ ਜਾਂਦਾ, ਇਹਦੇ ਉੱਤੇ ਨੋਟੀਫਿਕੇਸ਼ਨ ਨਹੀਂ ਹੁੰਦਾ, ਇਹ ਸਾਰੇ ਜੋ ਸਾਡੇ ਕੇਸ ਨੇ ਵਾਪਸ ਨਹੀਂ ਹੁੰਦੇ, ਜੋ ਮੰਗਾਂ ਨੇ ਸਾਡੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਅਸੀਂ ਉੱਠ ਕੇ ਨਹੀਂ ਜਾਂਦੇ ਤੇ ਇਹ ਮਸਲਾ ਹੱਲ ਹੋ ਜਾਂਦਾ।
ਹਾਂ ਹਾਂ ਹੂੰ ਹੂੰ
ਅੱਜ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਜੋ ਅੱਜ ਦੇਖ ਰਹੇ ਹਾਂ।
ਜੀ ਖਾਨਪੁਰ ਸਾਹਿਬ ਬਿਲਕੁਲ ਸਹੀ ਹੈ।
ਅੱਜ
ਉਸ ਸਮੇਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬੀਜੇਪੀ, ਬੀਜੇਪੀ ਦੀ ਸਰਕਾਰ, ਇਹਨਾਂ ਦੇ ਐਮਪੀ, ਇਹਨਾਂ ਦੇ ਰਾਜ ਸਭਾ 'ਚ ਮੈਂਬਰ, ਬਾਕੀ ਕੋਈ ਆਬਜੈਕਸ਼ਨ ਕਰਨ ਵਾਲਾ ਹੈ ਹੀ ਨਹੀਂ ਸੀ। ਜੇ ਸਾਡੇ ਲੀਡਰ ਉਦੋਂ ਪੰਦਰਾਂ ਵੀਹ ਦਿਨ ਮਹੀਨਾ ਹੋਰ ਬੈਠ ਜਾਂਦੇ ਤਾਂ ਅੱਜ ਨੌਬਤ ਨਾ ਆਉਂਦੀ। ਸਾਰੇ ਮਸਲੇ ਉੱਥੇ ਲਿਖਤੀ ਹੱਲ ਹੋ ਸਕਦੇ ਸੀ, ਜਿਹੜਾ ਲੋਕ ਸਭਾ ਦੇ ਵਿੱਚ ਪਾਸ ਹੋ ਸਕਦੇ ਸੀ, ਸਰਕਾਰ 'ਚ ਪਾਸ ਹੋ ਸਕਦੇ ਸੀ, ਸਾਰਾ ਕੁਝ ਹੋ ਸਕਦਾ ਸੀ। ਪਰ ਇਹਨਾਂ ਨੇ ਭੱਜਣ ਦੀ ਕਾਹਲੀ ਕੀਤੀ ਤਾਂ ਅੱਜ ਦੁਬਾਰਾ ਤੋਂ ਇਹ ਕਿੱਡਾ ਵੱਡਾ ਉਸ ਸਮੇਂ 'ਚ ਕਰੋੜਾਂ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਜਿਨ੍ਹਾਂ ਨੇ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਪੈਸੇ ਭੇਜੇ, ਲੰਗਰਾਂ ਦੇ ਵਿੱਚ ਪਾਏ। ਅੱਜ ਉਹ ਨੌਬਤ ਦੁਬਾਰਾ ਆ ਗਈ।
ਮਕਬੂਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਸਭ ਤੋਂ ਵੱਡਾ ਦੁਖਾਂਤ ਦੁੱਖ ਤਾਂ ਇਹ ਅਸੀਂ ਸਾਢੇ ਸੱਤ ਸੌ ਆਪਣੇ ਪੰਜਾਬੀ ਨੌਜਵਾਨ ਬਜ਼ੁਰਗ ਮਾਤਾਵਾਂ ਨੂੰ ਉੱਥੇ ਸ਼ਹੀਦ ਕਰਾਇਆ,
ਹਾਂ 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 ਜਾਨ ਦੇਣੀ ਪਈ, ਜਾਨ ਦੇ ਕੇ ਮੋਰਚਾ ਜਿੱਤਿਆ ਗਿਆ ਸੀ।
ਉਹਨਾਂ ਨੂੰ ਜਾਨ ਦੇਣੀ ਪਈ, ਆ ਸੈਂਕੜੇ ਪਰਿਵਾਰਾਂ ਦਾ ਨੁਕਸਾਨ ਹੋਇਆ।
ਹੂੰ
ਤੇ ਜਦੋਂ ਇਹਨਾਂ ਨੇ ਫੈਸਲਾ ਕੀਤਾ ਤਾਂ ਜਿੱਦਾਂ ਹੁੰਦਾ ਬੁੱਕਲ ਦੇ ਵਿੱਚ ਗੁੜ ਭੰਨਣ ਵਾਲੀ ਗੱਲ ਹੋਈ, ਕਹਿੰਦਾ ਜੀ ਹਾਂ ਗੱਲ ਹੋ ਗਈ, ਸਾਰੀਆਂ ਮੰਗਾਂ ਮੰਨੀਆਂ ਗਈਆਂ।
ਹੂੰ ਹਾਂ ਹੂੰ
ਜਦੋਂ ਸਾਰੀਆਂ ਮੰਗਾਂ ਦਾ ਇੱਕ ਪ੍ਰਾਈਮ ਮਿਨਿਸਟਰ ਐਲਾਨ ਕਰ ਦਿੰਦਾ, ਫਿਰ ਉਹਦੇ ਉੱਤੇ ਮੀਟਿੰਗਾਂ ਮੁੜ ਕੇ ਕਰਨ ਦੀ ਕੋਈ ਲੋੜ ਨਹੀਂ ਪੈਂਦੀ,
ਹੂੰ
ਕਿਉਂਕਿ ਪ੍ਰਾਈਮ ਮਿਨਿਸਟਰ ਦਾ ਜਿਹੜਾ ਹੁਕਮ, ਮਤਲਬ ਹੁਕਮ ਹੁੰਦਾ ਹੈ, ਬਿਆਨ ਹੁੰਦਾ, ਕਾਨੂੰਨ ਹੁੰਦਾ ਹੈ। ਲੇਕਿਨ ਇਹ ਪਾਲਿਸੀ ਹੈ ਜਿਹੜੀ ਜਦੋਂ ਦੇਸ਼ ਦਾ ਰਾਜਾ ਹੀ ਟਿਕ ਜੇ, ਜਦੋਂ ਦੇਸ਼ ਦਾ ਬਾਦਸ਼ਾਹ, ਦੇਸ਼ ਦਾ ਐਮਪਰਰ, ਦੇਸ਼ ਦਾ ਪ੍ਰਧਾਨ ਮੰਤਰੀ ਹੀ ਸਰਮਾਏਦਾਰਾਂ ਦੀ ਝੋਲੀ ਦੇ ਵਿੱਚ ਪੈ ਜੇ, ਤਾਂ ਉਹ ਸਰਮਾਏਦਾਰਾਂ ਦੇ ਕਹੇ ਤੋਂ ਹੀ ਕੰਮ ਕਰੂਗੀ।
ਹੂੰ ਹੂੰ
ਇਸ ਲਈ ਅੰਬਾਨੀਆਂ ਅਡਾਨੀਆਂ ਦੀ ਇਹ ਮਨ ਦੀ ਇੱਛਾ ਕਿ ਜਿੰਨਾ ਫੂਡ ਕਾ ਫੂਡ ਦਾ ਕੰਮ ਹੈ, ਖੇਤੀ ਦਾ ਕੰਮ ਹੈ, ਖਾਣ ਪੀਣ ਦੀ ਵਸਤੂ ਹੈ, ਇਹ ਸਾਡੀ ਝੋਲੀ ਦੇ ਵਿੱਚ ਪੈਣਾ ਚਾਹੀਦਾ ਹੈ।
ਜੀ।
ਉਹਨਾਂ ਨੇ ਵੱਡੇ ਵੱਡੇ ਜਿਹੜੇ ਨੇ ਸੈਲੋ ਬਣਾਏ ਹੋਏ ਨੇ, ਉਹ ਉਹ ਕਰੇ। ਇਹ ਸਰਕਾਰ ਆਪਣੀ ਪਾਲਿਸੀ 'ਚ ਕਾਮਯਾਬ ਹੁੰਦੀ ਦਿਖ ਰਹੀ ਹੈ, ਕਿਉਂਕਿ
ਅੱਛਾ ਖਾਨਪੁਰ ਸਾਹਿਬ, ਫਿਰ ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਮੋਰਚਾ ਅਸੀਂ ਸਮਾਪਤ ਕਰਕੇ ਆਏ, ਅਸੀਂ ਖੱਟਿਆ ਕੀ, ਅਸੀਂ ਕੀ ਲੈ ਕੇ ਆਏ ਉੱਥੋਂ? ਅਸੀਂ ਤਾਂ ਗਵਾ ਕੇ ਆਏ, ਸਾਰਾ ਕੁਝ ਗਵਾਇਆ। ਸਾਢੇ ਸੱਤ ਸੌ ਕਿਸਾਨਾਂ ਦੀ ਜਿਹੜੀ ਉੱਥੇ ਮੌਤ ਹੋਈ, ਸ਼ਹੀਦ ਹੋ ਗਏ। ਲੱਖਾਂ ਕਰੋੜਾਂ ਦਾ ਕਰਜ਼ਾ ਅਸੀਂ ਚੜਾ ਲਿਆ ਸਾਡੇ ਲੋਕਾਂ ਨੇ, ਲੱਖਾਂ ਕਰੋੜਾਂ ਰੁਪਈਆ ਬਾਹਰੋਂ ਆ ਗਿਆ ਜਿਹੜਾ ਉੱਥੇ ਖਰਚ ਹੋਇਆ, ਤੇ ਉਲਟਾ ਅਸੀਂ ਇਲਜ਼ਾਮ ਵੀ ਲੱਗੇ ਸਾਡੇ ਤੇ ਵੀ ਅਸੀਂ ਲੋਕਾਂ ਨੂੰ ਪਰੇਸ਼ਾਨੀ ਦਿੱਤੀ। ਕੀ ਖੱਟਿਆ ਸੀ?
ਮਕਬੂਲ ਜੀ, ਬਿਲਕੁਲ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਨੇ।
ਹੂੰ
ਸਰਕਾਰ ਉਸ ਟਾਈਮ ਇਹ ਵੀ ਕਹਿੰਦੀ ਸੀ ਇਹ ਮੋਰਚੇ ਦੀ ਜਿਹੜੀ ਹੈ ਅਗਵਾਈ ਇਹ ਜੀ ਖਾਲਿਸਤਾਨੀ ਕਰ ਰਹੇ ਨੇ, ਇਹ ਅੱਤਵਾਦੀ ਕਰ ਰਹੇ ਨੇ, ਇਹਨੂੰ ਬਾਹਰੋਂ ਫੰਡਿੰਗ ਆਉਂਦੀ ਰਹੀ ਹੈ।
ਹਾਂ ਹਾਂ ਹਾਂ
ਇੱਥੇ ਤੱਕ ਕਿ ਸਾਡੇ ਸਤਿਕਾਰਯੋਗ ਲੀਡਰਾਂ ਨੂੰ ਜਿਹੜੇ ਪੰਥ ਦੀ ਸੇਵਾ ਕਰਦੇ ਸੀ ਕਿਸਾਨਾਂ ਦੀ, ਉਹਨਾਂ ਨੂੰ ਏਅਰਪੋਰਟ ਤੋਂ ਹੀ ਮੋੜ ਦਿੱਤਾ ਗਿਆ, ਉਹਨਾਂ ਨੂੰ ਇੰਡੀਆ ਵਿੱਚ ਵੀ ਨਹੀਂ ਆਉਣ ਦਿੱਤਾ ਗਿਆ।
ਹੂੰ ਹਾਂ
ਤੇ ਅੱਜ ਅਸੀਂ ਉਹੀ ਮੰਗਾਂ, ਉਹੀ ਮੋਰਚਾ ਮੁੜ ਕੇ ਲਾ ਰਹੇ ਹਾਂ।
ਹੂੰ
ਕੱਲ੍ਹ ਪਰਸੋਂ ਮੀਟਿੰਗ ਸੱਦੀ ਚੰਡੀਗੜ੍ਹ ਦੇ ਵਿੱਚ, ਤਿੰਨ ਕੈਬਨਿਟ ਦੇ ਮੰਤਰੀ ਆਏ, ਕਿਸਾਨ ਜਥੇਬੰਦੀਆਂ ਗਈਆਂ, ਲੇਕਿਨ ਉਹ ਕਹਿਣ ਲੱਗੇ ਬਈ ਅਸੀਂ ਇਹ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਇਹ ਕਰ ਦਿਆਂ ਕਰ ਦਿਆਂਗੇ ਤੇ ਕਰਨ 'ਚ ਫਰਕ ਹੁੰਦਾ ਹੈ।
ਹੂੰ ਹੂੰ ਹੂੰ
ਜੇ ਇਹਨਾਂ ਨੇ ਕਰਨਾ ਹੁੰਦਾ ਤਾਂ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਦੀ ਗੱਲ ਕੀਤੀ ਉਦੋਂ ਐਮਐਸਪੀ ਦੀ ਗਰੰਟੀ ਹੋ ਜਾਂਦੀ, ਉਹਦੇ ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਂਦੇ, ਉਦੋਂ ਹੀ ਬਣੇ ਹੋਏ ਕਿਸਾਨਾਂ ਦੇ ਉੱਤੇ ਕੇਸ ਨੇ ਉਹ ਵਾਪਸ ਹੋ ਜਾਂਦੇ, ਉਦੋਂ ਹੀ ਜਿਹੜਾ ਹੈਗਾ ਪਰਾਲੀ ਦਾ ਸੀਗਾ ਉਹ ਸੁਧਾਰ ਹੁੰਦਾ, ਬਿਜਲੀ ਦਾ ਐਕਟ ਉਹ ਹੋ ਜਾਂਦਾ।
ਹੂੰ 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 ਹੂੰ
ਲੇਕਿਨ ਸਾਰੀ ਇਹ ਵੋਟਾਂ ਦੀ ਰਾਜਨੀਤੀ ਹੈ। ਹੁਣ ਦੋ ਹਜ਼ਾਰ ਚੌਵੀ ਦਾ ਜਿਹੜਾ ਬਿਗਲ ਵੱਜ ਚੁੱਕਿਆ, ਕਿਉਂਕਿ ਪਾਰਲੀਮੈਂਟ ਦਾ ਆਖਰੀ ਬਜਟ, ਅੰਤਮ ਬਜਟ ਉਹ ਪਿਛਲੇ ਦਿਨੀ ਪੇਸ਼ ਹੋ ਚੁੱਕਿਆ।
ਹੂੰ
ਹੁਣ ਸਰਕਾਰ ਕੁਝ ਨਹੀਂ ਕਰ ਸਕਦੀ।
ਜੀ
ਸਰਕਾਰ ਹੁਣ ਗੱਲਬਾਤ ਵੀ ਕਰੇ ਜੇ ਤਾਂ ਵੀ ਗੱਲਬਾਤ ਨੂੰ ਇੰਪਲੀਮੈਂਟ ਨਹੀਂ ਕਰ ਸਕਦੀ, ਕਿਉਂਕਿ ਹੁਣ ਇਹ ਕੋਈ ਵੀ ਆਪਣਾ ਨਵਾਂ ਬਜਟ ਦੇ ਵਿੱਚ ਪਾ ਕੇ ਰਿਐਲਾਈਜੇਸ਼ਨ ਨਹੀਂ ਦੇ ਸਕਦੀ। ਇਹ ਤਾਂ ਸਿਰਫ ਹੁਣ ਗੋਂਗਲੂਆਂ ਤੋਂ ਮਿੱਟੀ ਚਾੜਨ ਵਾਲੀ ਗੱਲ ਹੈ ਕਿ ਕਿਵੇਂ ਕਿਸਾਨਾਂ ਨੂੰ ਡਿਲੇ ਕੀਤਾ ਜਾਵੇ, ਡਿਲੇ ਕੀਤਾ ਜਾਵੇ।
ਖਾਨਪੁਰ ਸਾਹਿਬ, ਬਿਲਕੁਲ ਸਹੀ ਗੱਲ ਹੈ।
ਦੂਜਾ ਹੁਣ
ਆਪਾਂ ਹੁਣ ਸ਼ਾਰਟ ਦੇ ਵਿੱਚ ਰੱਖਣੀ ਹੈ ਗੱਲ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਉਸ ਸਮੇਂ ਦੇ ਵਿੱਚ ਜਦੋਂ ਅਸੀਂ ਮੋਰਚਾ ਲੈ ਕੇ ਇੱਥੋਂ ਤੁਰੇ, ਕਿਸਾਨ ਮਜ਼ਦੂਰ ਮੋਰਚੇ ਤੇ ਪਹੁੰਚੇ, ਉਸ ਸਮੇਂ ਦੀ ਸਰਕਾਰ ਨੇ, ਉਸ ਸਮੇਂ ਕੈਪਟਨ ਸੀਗਾ ਮੁੱਖ ਮੰਤਰੀ, ਮਤਲਬ ਪੂਰੀ ਖੁੱਲ੍ਹ ਦਿੱਤੀ ਕਿਸਾਨਾਂ ਨੂੰ, ਕੋਈ ਪੰਜਾਬ ਦੇ ਵਿੱਚ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਬਾਰਡਰ ਵੀ ਹਰਿਆਣੇ ਦਾ ਕ੍ਰਾਸ ਕਰਾਤਾ ਤੇ ਮੋਰਚਾ ਗੱਡਤਾ ਜਾ ਕੇ ਦਿੱਲੀ 'ਚ। ਪਰ ਅੱਜ ਇਸ ਦੇ ਉਲਟ ਹੋ ਰਿਹਾ। ਅੱਜ ਦੀ ਤਾਜ਼ਾ ਸਥਿਤੀ ਹੈ ਵੀ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਪੁਲਿਸ ਹੀ ਸਾਡੇ ਕਿਸਾਨਾਂ ਨੂੰ ਵਾਪਸ ਮੋੜ ਰਹੀ ਹੈ ਤੇ ਸਾਡੀ ਆਪਣੀ ਜ਼ਮੀਨ ਦੇ ਉੱਤੇ, ਪੰਜਾਬ ਦੀ ਜ਼ਮੀਨ ਤੇ ਹਰਿਆਣਾ ਹੱਥ ਗੋਲੇ ਕਰ ਰਿਹਾ ਹੈ। ਕੀ ਸਾਡੀ ਸਰਕਾਰ ਇੱਕ ਪਾਸੇ ਤਾਂ ਮਾਨ ਸਾਹਿਬ ਵਿੱਚ ਬੈਠ ਕੇ ਕਹਿੰਦੇ ਮੈਂ ਕਿਸਾਨਾਂ ਦੇ ਹਿਤੈਸ਼ੀ ਹਾਂ, ਤੇ ਦੂਜੇ ਪਾਸੇ ਮਾਨ ਸਾਹਿਬ ਨੂੰ ਚਾਹੀਦਾ ਵੀ ਜਿਹੜੇ ਉੱਥੇ ਹੱਥ ਗੋਲੇ ਸਿੱਟੇ ਨੇ ਸਾਡੀ ਸਰਜ਼ਮੀਨ ਦੇ ਉੱਤੇ ਸਾਡੇ ਕਿਸਾਨਾਂ ਤੇ, ਤਾਂ ਹਰਿਆਣੇ ਦੇ ਸਾਰੇ ਕਰਮਚਾਰੀਆਂ ਤੇ ਪਰਚੇ ਦਰਜ ਹੋਣ। ਪਰ ਇਹ ਤਾਂ ਉਲਟਾ ਹੋ ਰਿਹਾ, ਸਾਨੂੰ ਪੰਜਾਬ 'ਚ ਹੀ ਰੋਕਿਆ ਜਾ ਰਿਹਾ, ਸਾਡੀ ਹੀ ਪੁਲਿਸ ਰੋਕ ਰਹੀ ਹੈ। ਕੀ ਕਹੋਗੇ ਤੇ?
ਬਹੁਤ ਅਫਸੋਸ ਦੀ ਗੱਲ ਹੈ, ਬਹੁਤ ਦੁੱਖ ਦੀ ਗੱਲ ਹੈ, ਜਿਹੜਾ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦਾ ਹੋਵੇ, ਕਿਸਾਨਾਂ ਦਾ ਪੁੱਤਰ ਸਮਝਦਾ ਹੋਵੇ, ਕਿਸਾਨਾਂ ਦੁੱਖ ਨੂੰ ਸਮਝਣ ਵਾਲਾ ਕਹਿੰਦਾ ਹੋਵੇ, ਤੇ ਉਹ ਕਹੇ ਮੈਂ ਤਾਂ ਗੱਲ ਕਰਵਾਈ ਹੈ, ਦੋ ਵਾਰ ਗੱਲ ਕਰਾਈ ਹੈ, ਲੇਕਿਨ ਉਸੇ ਦੀ ਸਰਕਾਰ ਬਿਲਕੁਲ ਅੱਜ ਕਿਸਾਨਾਂ ਨੂੰ ਸ਼ੰਭੂ ਬਾਰਡਰ ਜਾਣ ਤੋਂ ਰੋਕ ਰਹੀ ਹੈ, ਕਿਉਂਕਿ ਸ਼ੰਭੂ ਬਾਰਡਰ ਗਏ ਤਾਂ ਅੱਗੇ ਵੀ ਜਾਣਗੇ, ਉਹਨਾਂ ਨੂੰ ਬੱਸਾਂ ਚੋਂ, ਕਾਰਾਂ ਚੋਂ ਜਾਂ ਉਹਨਾਂ ਨੂੰ ਰੋਕਿਆ ਜਾ ਰਿਹਾ।
ਹੂੰ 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 ਹਾਂ ਹੂੰ ਹੂੰ ਹੂੰ
ਦੂਜੀ ਗੱਲ ਦੂਜੀ ਗੱਲ ਜਿਹੜੀ ਹਰਿਆਣੇ ਦੀ ਫੋਰਸ ਹੈਗੀ ਹੈ, ਉਹ ਪੰਜਾਬ ਦੇ ਖਿੱਤੇ ਦੇ ਵਿੱਚ ਆਪਣੇ ਡਰੋਨ ਭੇਜ ਕੇ ਆਪਣੇ ਡਰੋਨ ਭੇਜ ਕੇ ਜਿੱਥੇ ਕਿਸਾਨਾਂ ਦਾ ਵੱਧ ਇਕੱਠ ਹੈ, ਹਾਲਾਂਕਿ ਉਹ ਆਰਾਮ ਨਾਲ ਬੈਠੇ ਨੇ, ਬਹੁਤ ਨੇੜੇ, ਕੋਈ ਕਾਰਵਾਈ ਨਹੀਂ ਕਰ ਰਹੇ, ਉਹਨਾਂ ਉੱਤੇ ਵੀ ਡਰੋਨ ਗਿਰੇ।
ਹਾਂ ਹਾਂ ਹੂੰ
ਘੱਟ ਤੋਂ ਘੱਟ ਦੋ ਸੌ ਨੌਜਵਾਨ, ਦੋ ਸੌ ਬਜ਼ੁਰਗ ਸਾਡਾ ਜ਼ਖਮੀ ਕਰ ਚੁੱਕਿਆ, ਜਿਹਦੇ ਵਿੱਚ ਬਹੁਤ ਸਾਰੇ ਰਾਜਪੁਰੇ ਦੇ ਹਸਪਤਾਲਾਂ ਦੇ ਵਿੱਚ ਦਾਖਲ ਪਏ ਨੇ ਅਤੇ ਬਹੁਤ ਸਾਰਿਆਂ ਦੀਆਂ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹ ਲਾਲ ਹੋ ਕੇ ਉਹਨਾਂ ਨੂੰ ਦਿਖ ਨਹੀਂ ਰਿਹਾ।
ਜੀ
ਕਈਆਂ ਦੇ ਗੋਡਿਆਂ ਦੇ ਉੱਤੇ ਜ਼ਖਮ ਹੋਏ ਹੋਏ ਨੇ, ਬਾਹਾਂ ਤੇ ਜ਼ਖਮ ਹੋਏ ਹੋਏ ਨੇ।
ਹੂੰ
ਜੇ ਅੱਜ ਪਾਕਿਸਤਾਨ ਦਾ ਕੋਈ ਡਰੋਨ ਸਾਡਾ ਬਾਰਡਰ ਟੱਪ ਕੇ ਹਿੰਦੁਸਤਾਨ ਜਾਂਦਾ, ਅਸੀਂ ਉੱਥੇ ਹੀ ਗੋਲੀ ਮਾਰ ਕੇ ਗੇਰ ਲੈਂਦੇ ਹਾਂ ਉਹਨਾਂ ਨੂੰ ਅਤੇ ਅਤੇ ਕਹਿੰਦੇ ਆ ਕਿ ਉਹ ਸਾਡੇ ਹੱਦ ਦੇ ਵਿੱਚ ਸਾਡੀ ਉਲੰਘਣਾ ਕਰ ਰਿਹਾ।
ਹਾਂ ਹੂੰ
ਜੇ ਹਰਿਆਣਾ ਆਪਣੀ ਹੱਦ ਸ਼ੰਭੂ ਤੋਂ ਅੱਗੇ ਸਮਝਦਾ, ਕਿ ਪੰਜਾਬ ਦਾ ਬਾਲੀ ਵਾਰਸ ਕੋਈ ਨਹੀਂ?
ਹਾਂ
ਕੀ ਹਰਿਆਣੇ ਨੂੰ ਇੰਨੀ ਛੁੱਟੀ ਦਿੱਤੀ ਹੋਈ ਹੈ ਕਿ ਤੁਸੀਂ ਪੰਜਾਬ ਦੇ ਜਿੱਥੇ ਮਰਜ਼ੀ ਜਾ ਕੇ ਡਰੋਨ ਨਾਲ ਉਹਨਾਂ ਤੇ ਹਮਲਾ ਕਰੋ? ਕੀ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ?
ਹੂੰ ਹੂੰ
ਕਿ ਪੰਜਾਬ ਦਾ ਮੁੱਖ ਮੰਤਰੀ ਕਿਤੇ ਵਿਕਦਾ ਨਹੀਂ ਗਿਆ ਹੈਗਾ ਬੀਜੇਪੀ ਨਾਲ ਰਲ ਕੇ ਵੀ ਭਾਈ ਮੈਂ ਚੁੱਪ ਕਰ ਦਵਾਂ, ਕਿਉਂਕਿ ਸਿਆਸੀ ਲੋਕਾਂ ਦਾ ਕੋਈ ਪਤਾ ਨਹੀਂ ਹੁੰਦਾ, ਆਵੇ ਕਿਸੇ ਨਾਲ ਜਾਵੇ ਕਿਸੇ ਹੋਰ ਨਾਲ, ਬੱਲੇ ਵਿੱਚ ਲਾਖ ਮਿੱਤਰਾਂ ਵਾਲੀ ਗੱਲ।
ਹੂੰ ਜੀ
ਕਿਉਂਕਿ ਚੌਵੀ ਦੀ ਇਲੈਕਸ਼ਨਾਂ ਤੋਂ ਬਾਅਦ ਬਹੁਤ ਜਿਹੜੀ ਟੁੱਟ ਭੰਨ ਹੋਣੀ ਹੈ, ਕਿਸੇ ਲੀਡਰ ਦਾ ਕੋਈ ਇਤਵਾਰ ਨਹੀਂ ਕੀਤਾ ਜਾ ਸਕਦਾ।
ਹੂੰ ਜੀ
ਜਿਵੇਂ ਕੇਜਰੀਵਾਲ ਪਹਿਲਾਂ ਇੰਡੀਆ ਅਲਾਇੰਸ ਦੇ ਨਾਲ ਸੀਗਾ, ਮੈਂ ਨਾਲ ਆ ਜੀ ਨਾਲ ਆ, ਫਿਰ ਇਹਨੇ ਪੰਜਾਬ ਤੋਂ ਕਹਿੰਦਾ ਸੀ ਪੰਜਾਬ 'ਚ ਲਹਿਦਾ ਲੜਾਂਗੇ, ਫਿਰ ਪੰਜਾਬ ਨੂੰ ਛੱਡ ਕੇ ਹੁਣ ਤਾਂ ਅਸੀਂ ਦਿੱਲੀ ਤੋਂ ਵੀ ਲਹਿਦਾ ਲੜਾਂਗੇ, ਫਿਰ ਜਾਓਗੇ ਤੇ ਜਾਓਗੇ, ਜਾਓਗੇ ਕਿੱਥੇ?
ਹੂੰ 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 ਹੂੰ
ਇਸ ਲਈ ਇਹਨਾਂ ਲੋਕਾਂ ਦਾ ਮੈਂ ਸਮਝਦਾ ਖਾਣ ਦੇ ਦੰਦ ਹੋਰ ਨੇ ਤੇ ਦਿਖਾਉਣ ਦੇ ਹੋਰ ਨੇ, ਇਹ ਕਰਦੇ ਕੁਛ ਨੇ ਤੇ ਬਿਆਨ ਕੁਛ ਦਿੱਤੇ ਨੇ।
ਜੀ
ਇਸ ਲਈ punjab sarkar ਨੂੰ ਆਪਣੇ ਪੰਜਾਬੀਆਂ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ।
ਜੀ
ਜੇ ਹਰਿਆਣਾ ਦੀ ਕੋਈ ਵੀ ਗਤੀਵਿਧੀ ਪੰਜਾਬ ਦੇ ਏਰੀਏ 'ਚ ਆ ਕੇ ਹੁੰਦੀ ਹੈ, ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨ ਬਣਦਾ ਉਹਨਾਂ ਪਰਚੇ ਦਰਜ ਹੋਣੇ ਚਾਹੀਦੇ ਨੇ, ਤਾਂ ਕਿ ਉਹਨਾਂ ਨੂੰ ਵੀ ਕਟਹਿਰੇ 'ਚ ਪਤਾ ਕਰਕੇ ਉਹਨੂੰ ਅਕਲ ਆਵੇ ਕਿ ਸਾਡੀ ਅਸੀਂ ਕਿਸੇ ਦੇ ਹਲਕੇ 'ਚ ਜਾ ਕੇ ਗਲਤ ਕੰਮ ਕਰਾਂਗੇ, ਉਹਦੇ ਨਤੀਜੇ ਸਾਨੂੰ ਭੁਗਤਣੇ ਪੈਣਗੇ। ਪਰ ਕਿਸਾਨ ਦੇ ਉੱਤੇ ਫਾਨੂਸ ਬਣ ਕੇ ਜਿਸ ਕੀ ਹਿਫਾਜ਼ਤ ਹਵਾ ਕਰੇ, ਉਹ ਸ਼ਮਾ ਕਿਆ ਬੁਝੇ ਜਿਸੇ ਰੋਸ਼ਨ ਖੁਦਾ ਕਰੇ।
ਹੂੰ ਰੋਸ਼ਨ
ਉਹ ਅਕਾਲ ਪੁਰਖ ਵਾਹਿਗੁਰੂ ਦਸ਼ਮੇਸ਼ ਪਿਤਾ ਦਾ ਹੱਥ ਹੈ।
ਹੂੰ
ਅਸੀਂ ਆਪਣੇ ਹੱਕੀ ਮੰਗਾਂ ਲਈ, ਜਾਇਜ਼ ਮੰਗਾਂ ਲਈ, ਆਪਣੇ ਪੇਟ ਲਈ, ਆਪਣੇ ਬੱਚਿਆਂ ਦੇ ਰੁਜ਼ਗਾਰ ਲਈ ਕੋਈ ਵੀ ਕੁਰਬਾਨੀ ਜੇ ਕਿਸਾਨਾਂ ਨੂੰ ਕਰਨੀ ਪਈ, ਉਹ ਪਿੱਛੇ ਨਹੀਂ ਹਟਣਗੇ।
ਹੂੰ
ਇਹ ਜਿਹੜੀ ਕੁਰਬਾਨੀਆਂ ਨੇ, ਇਹ ਸਾਨੂੰ ਗੁੜ੍ਹਤੀ ਗੁਰੂ ਸਾਹਿਬ ਨੇ ਮਿਲੀ ਹੈ, ਅਖੀਰ ਜਿੱਤ ਕਿਸਾਨਾਂ ਦੀ ਹੋਏਗੀ।
ਜੀ ਗੱਲਬਾਤ ਕਰਨ ਲਈ ਸ਼ੁਕਰੀਆ ਜੀ।
ਬਹੁਤ ਧੰਨਵਾਦ।